ਸੋ ਇਸ ਕਰਕੇ ਇਹ ਤੇ ਬਰਾਬਰ ਕਰਤਾ ਗੁਰੂ ਸਾਹਿਬ ਨੇ। ਤੇ ਇੱਥੇ ਭਗਤ ਜੀ ਨੇ ਕਿਹਾ, ਕਹਿੰਦੇ ਮਾਲਕਾ ਤੇਰੇ ਨਾਲ ਪਿਆਰ ਪੈ ਗਿਆ। ਬਾਹਮਣ ਤੇ ਕਹਿੰਦਾ ਸੀ ਆਹ ਮਰਿਆਦਾ ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਹਿੰਦੇ ਇਹ ਤੇ ਭਾਵਨਾ ਦੀ ਖੇਡ ਹੈ, ਰੱਬ ਕਿਸੇ ਦੇ ਪਿਓ ਦਾ ਨਹੀਂ। ਆਖੋ ਸਤਨਾਮ ਫੇਰ ਸੁਣਿਓ, ਆਪਣ ਬਾਪੈ ਨਾਹੀ ਕਿਸੀ ਕੋ।
ਸ੍ਰੀ ਵਾਹਿਗੁਰੂ।
ਕਹਿੰਦੇ ਰੱਬ ਕਿਸੇ ਦੇ ਪਿਓ ਦਾ ਨਹੀਂ। ਵੀ ਜਿਹੜਾ ਤੁਸੀਂ ਕਬਜ਼ਾ ਕਰਕੇ ਬਹਿ ਗਏ ਬਾਹਮਣ, ਵੀ ਅਸੀਂ ਉਹੀ ਜਪ ਸਕਦੇ ਆ, ਦੂਜਾ ਬੰਦਾ ਗੱਲ ਨਹੀਂ ਕਰ ਸਕਦਾ, ਦੂਜਾ ਬੰਦਾ ਐ ਨਹੀਂ ਕਰ ਸਕਦਾ। ਇੱਥੇ ਵੀ ਅੱਜ ਕੱਲ ਸਾਡੇ ਵੀ ਇਦਾਂ ਹੀ ਨੇ, ਸਾਡੇ ਅੱਜ ਕੱਲ ਇਦਾਂ ਦੇ ਨੇ ਵੀ ਆਪਣੇ ਤੌਰ ਤੇ ਕੋਈ ਬੰਦਾ ਵਿਚਾਰ ਨਹੀਂ ਕਰ ਸਕਦਾ, ਬਾਣੀ ਦੇ ਅਰਥ ਐ ਨਹੀਂ, ਐ ਨਹੀਂ, ਐ ਨਹੀਂ ਕਰ ਸਕਦਾ। ਵੀ ਰੱਬ ਤੁਹਾਡੇ ਪਿਓ ਦਾ ਹੈ, ਅਰਥ ਤੁਹਾਡੇ ਪਿਓ ਦੇ ਨੇ, ਗੁਰੂ ਗ੍ਰੰਥ ਸਾਹਿਬ ਤੁਹਾਡੇ ਪਿਓ ਦੇ ਨੇ ਨਾ। ਉਸ ਵੇਲੇ ਦਾ ਪਾਂਡਾ ਇਹੀ ਕਰਦਾ ਸੀ, ਧੱਕਾ ਕਰਦਾ ਸੀ ਵੀ ਐ ਨਹੀਂ, ਐ ਗੱਲ ਨੂੰ ਕਰੋ, ਐ ਨਹੀਂ, ਐ ਨਹੀਂ ਕਰ ਸਕਦਾ ਕੋਈ, ਐ ਨਹੀਂ ਰੱਬ ਨੂੰ ਸਮਝ ਸਕਦਾ। ਸੱਚ ਨੂੰ ਅਸੀਂ ਸਮਝਣਾ ਹੈ, ਜਿਹੜੇ ਤਰੀਕੇ ਨਾਲ ਵੀ ਸਮਝ ਆਵੇਗਾ ਸਮਝਾਂਗੇ। ਰੱਬ ਤੁਹਾਡੇ ਪਿਓ ਦਾ ਨਹੀਂ, ਇਹ ਸੱਚ ਤੁਹਾਡੇ ਪਿਓ ਦਾ ਨਹੀਂ, ਇਹ ਗੁਰੂ ਗੁਰਬਾਣੀ ਤੁਹਾਡੇ ਇਹ ਸਭ ਦੀ ਸਾਂਝੀ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਵੀ ਜਿਹੜੀ ਗੱਲ ਅਸੀਂ ਕਹਿੰਦੇ ਆ ਤੁਸੀਂ ਵੀ ਉਹੀ ਕਹੋਗੇ। ਆ ਮੈਂ ਕੋਈ ਇੱਥੇ ਤਲਵਾਰ ਨਹੀਂ ਧੌਣ ਤੇ ਧਰ ਸਕਦਾ, ਮੈਂ ਤੁਹਾਨੂੰ ਗੱਲ ਸਮਝਾ ਰਿਹਾ, ਤੁਹਾਡੇ ਇਦੂੰ ਵੀ ਵਧੀਆ ਗੱਲ ਸਮਝ ਚ ਆ ਸਕਦੀ ਹੈ, ਤੁਹਾਡਾ ਦਿਮਾਗ ਇਦੂੰ ਵੀ ਤੇਜ਼ ਹੋ ਸਕਦਾ ਹੈ, ਰੋਕ ਥੋੜੋ ਹੈ। ਮੈਂ ਮਾੜਾ ਜਿਹਾ ਇਸ਼ਾਰਾ ਕਰਦਾ, ਤੁਸੀਂ ਇਦੂੰ ਵੀ ਅੱਗੇ ਸਮਝੋ, ਤੇ ਮੈਂ ਕਿਵੇਂ ਰੋਕ ਸਕਦਾ ਵੀ ਨਹੀਂ ਇਦੂੰ ਗਾਂਹ ਤੂੰ ਜਾ ਨਹੀਂ ਸਕਦਾ ਭਾਈ। ਅਸਲ ਵਿੱਚ ਸਾਰੇ ਦਾ ਸਾਰਾ ਕੁਛ ਹੈ ਜਿਹੜਾ ਇਹ ਸਾਂਝਾ ਹੈ। ਤੇ ਭਗਤ ਰਵਿਦਾਸ ਜੀ ਨੇ ਗਹਿਰੀ ਚੋਟ ਕਰਕੇ ਕਿਹਾ, ਕਹਿੰਦੇ ਉਹ ਪੁਜਾਰੀਆ, ਓਏ ਇਹ ਤੇ ਭਾਵਨਾ ਦੀ ਖੇਡ ਸੀ, ਸਾਡਾ ਪਿਆਰ ਪੈ ਗਿਆ, ਉਹ ਸੁਰਤ ਨੇ ਮਾਲਕ ਨਾਲ ਸੁਰਤ ਜੁੜ ਗਈ। ਤੇ ਇਹ ਸਿੱਧਾ ਜੇ ਵੇਖੋ ਭਾਸ਼ਾ ਕਿੰਨੀ ਪਿਆਰੀ, ਸਿੱਧੀ ਵਰਤੀ ਹੈ, ਤਾਂ ਸਿੱਧੀ ਗੱਲ ਨਹੀਂ ਤਿੱਖੀ, ਕਿੰਨੀ ਸਵਾਦ ਵਾਲੀ ਲੱਗਦੀ ਹੈ ਵੀ ਆਪਣ ਬਾਪੈ ਨਾਹੀ ਕਿਸੇ ਕੋ, ਰੱਬ ਕਿਸੇ ਦੇ ਬਾਪ ਪਿਓ ਦਾ ਨਹੀਂ, ਤੁਹਾਡੀ ਜਾਇਦਾਦ ਨਹੀਂ ਏ ਵੀ ਤੁਸੀਂ ਇਹਦੇ ਤੇ ਕਬਜ਼ਾ ਕਰ ਲਓਗੇ ਵੀ ਤੁਹਾਡੇ ਪਿਓ ਦਾ ਰੱਬ। ਭਾਵਨ ਕੋ ਹਰ ਰਾਜਾ, ਉਹ ਰਾਜਾ ਉਹ ਮਾਲਕ, ਉਹ ਤੇ ਸਭ ਦਾ ਸਾਂਝਾ ਹੈ, ਉਹ ਤੇ ਭਾਵਨਾ ਜਿਹਦੇ ਪਿਆਰ ਉਹਨੇ ਪਿਆਰ ਵੇਖਣਾ ਹੈ। ਤੁਸੀਂ ਕਬਜ਼ਾ ਕਰਕੇ ਬਹਿ ਗਏ ਵੀ ਅਸੀਂ ਉਹੀ ਨਾਮ ਜਪ ਸਕਦੇ ਹਾਂ, ਅਸੀਂ ਉਹੀ ਇਦਾਂ ਕਰ, ਜਿਵੇਂ ਅੱਜ ਕੱਲ੍ਹ ਕਹਿੰਦੇ ਅਸੀਂ ਉਹੀ ਆਹ ਕਰ ਸਕਦੇ ਹਾਂ, ਅਸੀਂ ਕਥਾ ਕਰ ਸਕਦੇ ਹਾਂ, ਅਸੀਂ ਉਹੀ ਆਹ ਕਰ ਸਕਦੇ ਹਾਂ। ਇਦਾਂ ਨਹੀਂ ਭਾਈ, ਸਭ ਦਾ ਸਾਂਝਾ ਹੈ। ਹਾਂਜੀ।
ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ।
ਮੇਰੇ ਮਾਲਕ ਜੀ, ਸਾਰਾ ਸੰਸਾਰ ਮੋਹ ਦਾ ਪਰਦਾ ਸਾਰਿਆਂ ਤੇ ਪਿਆ ਹੋਇਆ ਹੈ, ਤੇਰੇ ਭਗਤਾਂ ਨੂੰ ਇਹ ਮੋਹ ਨਹੀਂ ਵਿਆਪਦਾ। ਤੇਰੇ ਜਿਹੜੇ ਪਿਆਰੇ ਐ ਉਹ ਮੋਹ ਦੇ ਚਿੱਕੜ 'ਚ ਨਹੀਂ ਫਸਦੇ, ਉਹਨਾਂ ਦਾ ਪ੍ਰੇਮ ਤੇਰੇ ਨਾਲ ਪੈ ਜਾਂਦਾ। ਉਹ ਤੇ ਪਿਆਰ ਦੀ ਖੇਡ ਨੂੰ ਮਾਣਦੇ ਨੇ, ਪਿਆਰ 'ਚ ਰਹਿੰਦੇ ਆ, ਤੇਰੇ ਪਿਆਰ 'ਚ, ਉਹ ਮੋਹ ਦੀ ਚਿੱਕੜ ਵਿੱਚ ਨਹੀਂ ਫਸਦੇ। ਬਾਕੀ ਸੰਸਾਰ ਮੋਹ ਦੇ ਚਿੱਕੜ 'ਚ ਫਸਿਆ, ਪਰ ਤੂੰ ਆਪਣੇ ਪਿਆਰਿਆਂ ਨੂੰ ਆਪ ਇਸ ਪਾਸੇ ਲਾ ਲੈਣਾ। ਹਾਂਜੀ।
ਕਹਿ ਰਵਿਦਾਸ ਭਗਤ ਇਕ ਬਾਡੀ, ਅਬ ਇਹ ਕਾ ਸਿਉ ਕਹੀਐ।
ਭਗਤ ਜੀ ਕਹਿੰਦੇ ਪਿਆਰ ਦਿਨ ਪਰ ਦਿਨ ਵੱਧਦਾ ਜਾਂਦਾ ਹੈ, ਕੀ ਕਹੀਏ ਕਿਸੇ ਨੂੰ, ਵੱਧਦਾ ਜਾਂਦਾ, ਕੀ ਕਹੀਏ, ਦੱਸਿਆ ਤੇ ਜਾ ਹੀ ਨਹੀਂ ਸਕਦਾ। ਹੁਣ ਜਿਹੜਾ ਬੰਦਾ ਇਹ ਅੰਦਰ ਦੀ ਖੇਡ ਹੈ, ਹੁਣ ਬੰਦਾ ਕਿਸੇ ਨੂੰ ਕੀ ਦੱਸੋਗੇ? ਹੁਣ ਜੇ ਅਗਲਾ ਜੂਸ ਪੀਂਦਾ ਹੋਵੇ, ਸਵਾਦ ਹੈ ਕਿਹੋ ਜਿਹਾ, ਹੁਣ ਇਹ ਤੇ ਦੱਸਿਆ ਹੀ ਨਹੀਂ ਜਾਂਦਾ, ਅਗਲਾ ਪੀਵੇ ਤੇ ਤਾਂ ਹੈ। ਤੇ ਜੇ ਬੰਦੇ ਨੂੰ ਸਵਾਦ ਨਹੀਂ ਆਉਂਦਾ, ਇਹਦਾ ਮਤਲਬ ਉਹਦਾ, ਜਿਵੇਂ ਹੁਣ ਮੰਨ ਲਓ ਕੋਈ ਬੰਦਾ ਬਗੀਚੇ 'ਚ ਚਲਿਆ ਜਾਵੇ, ਫੁੱਲ ਲੱਗੇ ਹੋਣ, ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਣ, ਤੇ ਬੰਦਾ ਜਾ ਕੇ ਪਤਾ ਬਗੀਚੇ 'ਚ ਕੀ ਪੁੱਛੇ, ਯਾਰ ਸੁਗੰਧੀ ਕਿੱਥੇ ਐ? ਏਦਾਂ ਵੀ ਸੁਗੰਧੀ ਕਿੱਥੇ ਐ ਯਾਰ, ਲੈ ਤੇ ਆਏ ਬਗੀਚੇ 'ਚ ਮੈਨੂੰ, ਤੇ ਆਪਾਂ ਪਤਾ ਚੁੱਪ ਹੀ ਕਰ ਜਾਂਗੇ, ਯਾਰ ਚੁੱਪ ਹੀ ਕਰ ਜੋ, ਕੀ ਕਹੀਏ ਇਹਨੂੰ, ਇਹਦਾ ਤੇ ਨੱਕ ਹੀ ਮਰਿਆ ਹੋਇਆ। ਜਿਹੜਾ ਬਗੀਚੇ 'ਚ ਜਾ ਕੇ ਵੀ ਪੁੱਛਦਾ ਵੀ ਸੁਗੰਧੀ ਕਿੱਥੇ ਐ, ਸੁਗੰਧੀ ਕਿੱਥੇ ਐ, ਉਹਨੂੰ ਹੁਣ ਕੀ ਸਮਝਾਓਗੇ ਤੁਸੀਂ? ਜਿਹਦਾ ਨੱਕ ਮਰਿਆ ਉਹਨੂੰ ਕੀ ਸਮਝਾਓਗੇ ਵੀ ਰੱਬ ਕੀ ਹੈ? ਪਰਮਾਤਮਾ ਬਾਰੇ ਉਸ ਬੰਦੇ ਨੂੰ ਕੀ ਸਮਝਾਓਗੇ ਜਿਹਦੀ ਕੋਈ ਫੀਲਿੰਗ ਹੀ ਹੈ ਨਹੀਂ? ਮਾੜਾ ਜਿਹਾ ਤੇ ਨੱਕ ਕੰਮ ਕਰੇ ਉਹਨੂੰ ਤੇ ਲੈ ਜਾਓ ਬਗੀਚੇ 'ਚ, ਉਹ ਤੇ ਸਮਝ ਸਕਦਾ। ਫੇਰ ਪੰਕਤੀ ਪੜ੍ਹਿਓ, ਭਗਤ ਜੀ ਕਹਿੰਦਾ ਮੈਂ ਕੀ ਦੱਸਾਂ ਹੁਣ ਇੱਥੇ ਵੀ ਕਿਵੇਂ ਵਧੀ ਜਾਂਦਾ ਪਿਆਰ। ਕਹਿੰਦੇ ਹੁਣ ਕੀ ਕਰੀਏ, ਪਰਮਾਤਮਾ ਨਾਲ ਮੇਰਾ ਪਿਆਰ ਵਧੀ ਜਾਂਦਾ, ਕੀ ਕਹੀਏ ਕਿਸੇ ਨੂੰ? ਭਗਤ ਰਵਿਦਾਸ ਜੀ ਕਹਿੰਦੇ
ਕਹਿ ਰਵਿਦਾਸ ਭਗਤ ਇਕ ਬਾਡੀ, ਅਬ ਇਹ ਕਾ ਸਿਉ ਕਹੀਐ।
ਕਹਿੰਦੇ ਇਹ ਪਿਆਰ ਵੱਧਦਾ ਜਾਂਦਾ, ਕੀ ਕਿਹਨੂੰ ਕਹੀਏ ਹੁਣ, ਦੱਸੀਏ ਕਿਹਨੂੰ ਸਮਝਾਈਏ ਇਹ ਗੱਲ, ਮੈਨੂੰ ਕਿੰਨਾ ਕੁ ਇਹਦੇ ਚ ਸਵਾਦ ਆਉਂਦਾ, ਕੀ ਦੱਸਾਂ ਮੈਂ ਕਿਸੇ ਨੂੰ? ਭਗਤ ਜੀ ਸੋ ਮਾਲਕਾ ਕਿਰਪਾ ਹੀ ਕਰੇਗਾ। ਹਾਂਜੀ,
ਜਾਂ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ।
ਮੇਰੇ ਮਾਲਕ ਜੀ, ਜਿਸ ਕਾਰਨ ਕਰਕੇ ਅਸੀਂ ਤੇਰੇ ਨਾਲ ਜੁੜੇ ਸੀ, ਸੋ ਦੁੱਖ ਅਜਹੂ ਸਹੀਐ। ਉਹ ਦੁੱਖ ਕਿਤੇ ਸਾਨੂੰ ਹੁਣ ਸਹਿਣੇ ਪੈਣਗੇ? ਭੁੱਲ ਜੋ, ਹੁਣ ਨਹੀਂ ਉਹ ਦੁੱਖ ਸਾਨੂੰ ਸਹਿਣੇ ਪੈਣੇ। ਸੋ ਦੁੱਖ ਅਜਹੂ ਸਹੀਐ, ਅਜੇ ਵੀ ਅਸੀਂ ਉਹ ਦੁੱਖ ਸਹਾਂਗੇ ਵੀ ਕਦੇ ਕਾਮ ਸਾਡੇ ਤੇ ਆ ਪੈਣਾ, ਕਦੇ ਕ੍ਰੋਧ ਆ ਪੈਣਾ, ਕਦੇ ਲੋਭ। ਇਸ ਤੋਂ ਬਚਣ ਲਈ ਤੇਰੇ ਨਾਲ ਜੁੜੇ ਸੀ, ਉਹ ਦੁੱਖ ਹੁਣ ਵੀ ਸਾਨੂੰ ਸਹਿਣੇ ਪੈਣਗੇ। ਨਾ ਮਾਲਕਾ, ਹੁਣ ਭਰੋਸਾ ਵੀ ਹੁਣ ਤੂੰ ਬਚਾ ਲੈਣਾ। ਆਖੋ ਸਤਨਾਮ ਹੁਣ ਤੂੰ ਕਿਰਪਾ ਕਰ ਦੇਣੀ ਹੈ, ਤੇਰੇ ਨਾਲ ਸਾਡਾ ਪਿਆਰ ਪੈ ਗਿਆ।
ਸ੍ਰੀ ਵਾਹਿਗੁਰੂ।
ਸੋ ਪਰਮਾਤਮਾ ਨਾਲ, ਵਾਹਿਗੁਰੂ ਜੀ ਨਾਲ ਪਿਆਰ ਪਾਉਣ ਵਾਸਤੇ ਗੁਰਬਾਣੀ ਦੇ ਜ਼ਰੀਏ ਸਾਨੂੰ ਜੁੜਨਾ ਪੈਂਦਾ ਹੈ। ਸੋ ਭਾਈ ਜਦੋਂ ਪਿਆਰ ਪੈ ਜਾਂਦਾ, ਫਿਰ ਬੰਦਾ ਖੋਪਰ ਵੀ ਲੁਹਾ ਲੈਂਦਾ ਹੈ, ਬੰਦ-ਬੰਦ ਵੀ ਕਟਾ ਲੈਂਦਾ ਹੈ, ਚਰਖੜੀਆਂ ਤੇ ਵੀ ਚੜ੍ਹ ਲੈਂਦਾ ਹੈ, ਦੇਗਾਂ 'ਚ ਵੀ ਕੱਢ ਲੈਂਦਾ ਹੈ, ਵੱਡੀਆਂ ਤੋਂ ਵੱਡੀਆਂ ਕੁਰਬਾਨੀਆਂ ਕਰ ਸਕਦਾ ਹੈ ਜਦੋਂ ਪਿਆਰ ਪੈ ਜੇ। ਆਪਣੇ ਬੱਚਿਆਂ ਲਈ ਮਰ ਸਕਦੇ ਆ। ਜਦੋਂ ਬਸ ਰਿਸ਼ਤਾ ਪਰਮਾਤਮਾ ਨਾਲ ਪੈ ਜਾਂਦਾ ਹੈ, ਫਿਰ ਬੰਦਾ ਉਹੀ ਲੌਜਿਕ ਆਪਣੀ।